ਉੱਠ ਉੱਠ।
ਉਹ ਤੜਤੀ ਤੇਰਾ ਪਿਓ ਡੱਚਿਆ ਫਿਰਦਾ।
ਉਹ ਲੈਣ ਤਾਂ ਇਹ ਰੰਗ ਗਿਆ ਸੀ, ਵੀ ਦਾਰੂ ਆਇਆ ਕਰਾਉ, ਕੋਈ ਨਾ ਕਰਾਉਣਾ ਇਹਦੀ ਸਰਵਿਸ ਘਰੇ ਆ ਕੇ ਮੈਂ।
ਪੀਰੇ ਵਾਲੀ ਨੇ ਤਾਂ ਰੰਗ ਨਹੀਂ ਪਵਾਇਆ ਸੀ, ਅੱਜ ਆਪਦੇ ਘਰੇ ਤਾਂ ਪਾ ਹੀ ਸਕਦੇ ਆ। ਟਿਪ ਟਿਪ ਟੇ।
ਮੰਮਾ, ਤੂੰ ਕਹਿਣੀ ਆ ਨਾ ਉਹ ਮੇਰੇ ਵਾਸਤੇ ਰੰਗ ਲੈਣ ਗਿਆ, ਉਹ ਤਾਂ ਤੜਕੀ ਡੱਕਿਆ ਫਿਰਦਾ, ਆਪਦੇ ਰੰਗਾਂ 'ਚ ਹੋਇਆ ਫਿਰਦਾ।
ਇਹਦਾ ਬਹਿ ਜੇ ਬੇੜਾ ਇਹ ਜੇ ਦਾ, ਆਉਣ ਦੇ ਘਰੇ। ਦਿੱਤੇ ਤਾਂ ਪੈਸੇ ਜਵਾਕ ਦੇ ਰੰਗ ਲਿਆਉਣ ਨੂੰ ਸੀਗੇ, ਇਹ ਹੋਰ ਹੀ ਰੰਗ ਰਾ ਕੇ ਆ ਜਾਂਦਾਗਾ। ਆ ਜਾ ਆ ਜਾ, ਕੋਈ ਨਹੀਂ।
ਤੂੰ ਵੀਰਾਂ ਦੇ ਰੰਗ ਲਾਉਣ ਨੂੰ ਫਿਰਦਾ ਸੀ, ਘਰੇ ਤਾਂ ਸਤਰੰਗੀ ਪੀਂਘ ਪਹਿਲੀ ਮੂਥੜ ਤੇ ਆਈ ਪਈ ਆ। ਚੱਲ ਕੋਈ ਨਹੀਂ, ਸੋਚਦੇ ਆ। ਕੌੜਾ ਤੂੰ ਦੇਖਦੀ ਨਹੀਂ, ਬਾਕੀ ਸਾਰਾ ਪਿੰਡ ਸੋਹਣਾ, ਸਾਨੂੰ ਲੱਗੇ ਬੱਲ ਗਏ। ਹਾਂ,
ਇਹ ਲੱਛਣ ਕਰਦਾ ਵੇਖਾਂ, ਟਿਕ ਜਾ ਟਿਕ ਜਾ। ਇੱਧਰ ਤੈਥੋਂ ਮੰਗਾਇਆ ਕੀ ਸੀਗਾ? ਪੈਸੇ ਤਾਂ ਦਿੱਤੇ ਸੀ ਤੈਨੂੰ ਰੰਗ ਲਿਆਉਣ ਨੂੰ, ਆ ਗਿਆ ਤੜਕੇ ਹੀ ਮੂਤ ਪੀ ਕੇ।
ਮੇਰੀ ਗੱਲ ਸੁਣ, ਕੌਣ ਕਹਿੰਦਾ ਮੂਤ ਪੀ ਕੇ ਆਇਆ? ਮੇਰੀ ਗੱਲ ਸੁਣ, ਦੇਖ ਮੈਂ ਰੰਗ ਵੀ ਲੈ ਕੇ ਆਇਆ, ਇਹ ਰੰਗ ਤਾਂ ਮੈਂ ਲੈ ਕੇ ਆਇਆਗਾ।
ਆਹ
ਮੈਂ ਇਹੋ ਜਿਹਾ ਫਿਰ ਦਾਰੂ ਪੀ ਲਈ, ਮੈਂ ਨਾਲ ਗਿਰਾਂ ਗੱਪੇ ਨਹੀਂ ਖਾਦੇ। ਮੈਂ ਤਾਂ ਰੰਗ ਲੈ ਕੇ ਵੀਰੇ ਦੀ ਬਹੂ ਦੇ ਰੰਗ ਲਾਉਣ ਗਿਆ ਸੀ, ਉਹ ਕਹਿੰਦੀ ਤੂੰ ਵਗ ਜਾ, ਮੈਂ ਰੰਗ ਤੇਥੋਂ ਨਹੀਂ ਲਵਾਉਣਾ।
ਰੰਗ ਉਹ ਤੇਥੋਂ ਲਵਾਊਗੀ ਸੜੇ ਹਾਣ ਤੋਂ, ਸਵਾਹ ਲਵਾਵੇ ਉਹ ਰੰਗ। ਤੂੰ ਤਾਂ ਮੁਸਕ ਤਾਂ ਤੇਰੇ ਚੋਂ ਮਾਰੀਆਂ ਦਾ, ਤੜਕੀ ਮੂਤ ਪੀ ਲੈਣਾਗਾ।
ਚੱਲ ਤੂੰ ਐਂ ਕਰ, ਹੁਣ ਮੈਨੂੰ ਪਾਣੀ ਲਿਆ ਕੇ ਦੇ, ਮੈਂ ਪੈਗ ਲਾਉਣਾ।
ਪੈਗ ਨਾ ਮੈਂ ਕਹਿੰਦੀ ਉਹਨਾਂ ਨੂੰ ਕਿਸੇ ਹੋਰ, ਵਗ ਜਾ ਇੱਥੋਂ ਪਰੇ।
ਲਾ ਦੇ ਏਦਾਂ।
ਹੈਲੋ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਤੂੰ ਕਿਉਂ ਨੀਰੇ ਨਾਲ ਮੱਥਾ ਮਾਰੀ ਜਾਂਦੀ ਆ? ਤੂੰ ਐਂ ਕਰ, ਆਂਡੇ ਦਾ ਧਰਦੀਆਂ ਨਹੀਂ ਆ, ਕੁੱਕੜ ਜੇ ਮਾਰ ਖਾ ਗਲ ਚ। ਹੋਲੀ ਹੈਗੀ ਅੱਜ, ਕੁੱਕੜ ਖਾ ਲਗੇ ਸੌ ਲੱਗੇ, ਮੇਰਾ ਤਾਂ ਜੀ ਬਹੁਤ ਕਰੀ ਜਾਂਦਾ।
ਮੈਨੂੰ ਤਾਂ ਲੱਗਦਾ ਤੂੰ ਖਾਏਂਗਾ ਅੱਜ ਮੁਰਗਾ, ਤੂੰ ਨਹੀਂ ਹਟਦਾ। ਜਵਾਕ ਤੈਨੂੰ ਆਂਡੇ ਖਾਂਦੇ ਭੈੜੇ ਲੱਗਦੇ ਆ? ਤੂੰ ਟਿਕ ਜਾ ਟਿਕ ਜਾ, ਮੈਂ ਵੇਖੀ ਨਹੀਂ ਕਦੋਂ ਦੀ ਤੇਰੇ ਲੱਛਣਾਂ ਬਣੀ, ਟਿਕ ਜਾ।
ਉਹ ਮੈਂ ਤਾਂ ਐਂ ਕਹਿੰਦਾ, ਬਾਹਲੇ ਦਿਨ ਹੋ ਗਏ, ਰੋਜ਼ ਕਿਤੇ ਕੋਸ ਧਰ ਲਿਆ, ਕਿਤੇ ਕੋਸ ਧਰ ਲਿਆ, ਅੱਜ ਤਿਉਹਾਰ ਸੀ ਤਾਂ ਕਰਕੇ ਕਹਿੰਦਾ ਸੀ ਮੈਂ ਤਾਂ। ਚੱਲ ਮਰਜ਼ੀ ਆ ਤੇਰੀ।
ਜਰਾ ਜੇ ਹੋਲੀ ਐ, ਕਿਸੇ ਦਾ ਕਿਸੇ ਦਾ ਰੰਗ ਪਾ ਗਏ ਯਾਰ, ਕੀ ਹੋ ਗਿਆ ਜੇ ਐਂ ਆਪਣੇ ਨਾਲ ਭੈੜੀ ਹੁੰਦੀ ਐ ਯਾਰ, ਕਰਦੇ ਆਂ ਜਵਾਏ।
ਹਾਏ ਵੇ, ਇਹਨੇ ਤਾਂ ਲਹੂ ਪੀ ਲਿਆ ਅੱਜ ਲੈ। ਹੁਣ ਪਸ਼ੂਆਂ ਤੇ ਹੀ ਰੰਗ ਪਾਈ ਜਾਂਦਾ। ਆਏ ਨਹੀਂ ਇਹ ਲੋਟ ਆਉਂਦਾ, ਇਹਦਾ ਤਾਂ ਮੈਂ ਕਰਦੀ ਆਂ ਇਲਾਜ, ਇਹ ਨਹੀਂ ਹਟਦਾ ਹੈਗਾ ਅੱਜ।
ਏ ਦੇਖ, ਤੂੰ ਹੀ ਮੇਰੀ ਸਾਲੀ, ਤੂੰ ਹੀ ਮੇਰੀ ਭਰਜਾਈ, ਠੀਕ ਹੈ? ਘਰ ਨੂੰ ਛੱਡ ਪਰੇ, ਆਪਾਂ ਤੋਂ ਕੀ ਲੈਣਾ।
ਨਾ ਤਾਂ ਇਹ ਤੇਰੀ ਸਾਲੀ ਐ, ਨਾ ਇਹ ਤੇਰੀ ਭਰਜਾਈ ਐ। ਆ ਤੇਰੀ ਕੁਛ ਲੱਗਦੀ ਹੱਥ ਨਹੀਂ ਮਿਲਣੀ ਨਹੀਂ ਐ, ਚੋਣੀ ਐ।
有人。